ਇਨਫੋਰਮੇਸ਼ਨ ਮਿਲੀ ਕਿ ਇੰਡੋ ਅਮਰੀਕਨ ਹੋਟਲ ਹੈ, ਉਹਦੇ ਵਿੱਚ ਇੱਕ ਲਾਸ਼ ਸੀਗੀ ਤੇ ਉਹ ਕਾਫੀ ਲਹੂ ਲੁਹਾਨ ਹੋਈ ਹੋਈ ਸੀ, ਉੱਥੇ ਕਾਫੀ ਖੂਨ ਡੁੱਲਿਆ ਹੋਇਆ ਸੀ। ਤੋ ਉੱਥੇ ਫਿਰ ਇਮੀਡੀਏਟਲੀ ਸਾਡੇ ਐਸ ਐਚ ਓ ਸਾਹਿਬ ਗਏ, ਉਹਨਾਂ ਨੇ ਉੱਥੋਂ ਇਨਫੋਰਮੇਸ਼ਨ ਮਿਲੀ ਕਿ ਦੋ ਜਣੇ ਆਏ ਸੀਗੇ, ਰੇਖਾ ਤੇ ਉਹਦੇ ਨਾਲ ਸੀਗਾ ਮੁੰਡਾ ਅਮਿਤ ਨਿਸ਼ਾਦ। ਤੋ ਇਹਨਾਂ ਨੇ ਬਾਰਾਂ ਕੁ ਵਜੇ ਚੈੱਕ ਇਨ ਕੀਤਾ ਤੇ ਤਿੰਨ ਸਾਢੇ ਤਿੰਨ ਵਜੇ ਉਹ ਮੁੰਡਾ ਕਹਿੰਦਾ ਮੈਂ ਰੋਟੀ ਲੈਣ ਚੱਲਿਆ ਤੇ ਉਹ ਚਲਾ ਗਿਆ, ਵਾਪਸ ਆਇਆ ਨਹੀਂ। ਸੋ ਪੰਜ ਕੁ ਵਜੇ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਉੱਥੋਂ ਸਾਰਾ ਉਹਨਾਂ ਦਾ ਰਿਕਾਰਡ ਕੱਢ ਕੇ ਜਿੰਨਾ ਉਹਦਾ ਮਿਲ ਸਕਿਆ ਤੇ ਦੇਖਣ 'ਚ ਇਹ ਵੀ ਆਇਆ ਕਿ ਲੜਕੀ ਦਾ ਇਹਨਾਂ ਨੇ ਹੋਟਲ ਵਾਲਿਆਂ ਨੇ ਉਹਦਾ ਆਧਾਰ ਕਾਰਡ ਵਗੈਰਾ ਉਹਦੀ ਇਨਫੋਰਮੇਸ਼ਨ ਦਰਜ ਨਹੀਂ ਕੀਤੀ ਸੀ, ਜਿਹੜੀ ਕਿ ਉਹ ਵੀ ਇੱਕ ਅਫੈਂਸ ਹੈ, ਉਹ 'ਚ ਵੀ ਅਲੱਗ ਦੇਖਿਆ ਜਾਏਗਾ ਉਹਨਾਂ ਦਾ। ਚਲੋ ਇਹਦੇ ਤੇ ਬਾਅਦ 'ਚ ਪਿੱਛਾ ਕਰਦੇ ਹੋਏ ਐਸ ਐਚ ਓ ਸਾਹਿਬ ਨੇ ਸਾਡੇ ਨੇ ਬੜੀ ਹਿੰਮਤ ਕੀਤੀ ਤੇ ਇਹਨਾਂ ਨੂੰ ਜਾ ਕੇ ਬੱਤੀ ਸੈਕਟਰ ਦੇ ਵਿੱਚ ਟਰੇਸ ਕਰ ਲਿਆ ਲੜਕੇ ਨੂੰ। ਉੱਥੇ ਇਹ ਥੋੜ੍ਹਾ ਇਲਾਜ ਕਰਾ ਰਿਹਾ ਸੀ ਤੇ ਉੱਥੋਂ ਫਿਰ ਲੈ ਕੇ ਜਦੋਂ ਦੇਖਿਆ ਇਹਦੀ ਕਾਫੀ ਹਾਲਤ ਖਰਾਬ ਸੀ, ਇਹਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਕੱਟ ਲੱਗਿਆ ਹੋਇਆ ਸੀ। ਸੋ ਇਮੀਡੀਏਟਲੀ ਇਹਨੂੰ ਸੀ ਐਮ ਸੀ ਲਿਜਾਇਆ ਗਿਆ। ਸੀ ਐਮ ਸੀ ਦੇ ਵਿੱਚ ਉਹਨਾਂ ਨੇ ਅੱਗੇ ਕਿਉਂਕਿ ਜ਼ਖਮ ਜ਼ਿਆਦਾ ਸੀਰੀਅਸ ਸੀਗਾ ਤੇ ਉਹਨਾਂ ਨੇ ਇਹਨੂੰ ਪੀ ਜੀ ਆਈ ਦੇ ਵਿੱਚ ਰੈਫਰ ਕਰਤਾ। ਉੱਥੇ ਹੁਣ ਜੇਰੇ ਇਲਾਜ ਹੈਗਾ ਤੇ ਸਾਡੀ ਫੋਰਸ ਵੀ ਉੱਥੇ ਲੱਗੀ ਹੋਈ ਹੈ। ਤੇ ਇਹਦੇ 'ਚ ਇਹ ਸਾਹਮਣੇ ਆਇਆ ਕਿ ਪੁੱਛਗਿੱਛ ਦੇ ਵਿੱਚ ਕਿ ਇਹਦੇ 'ਚ ਇਹ ਇਹਨਾਂ ਦਾ ਪਹਿਲਾਂ ਤੋਂ ਇਹਨਾਂ ਦਾ ਆਪਸ ਸੰਬੰਧ ਸੀਗਾ। ਇਹ ਦੋ ਲੜਕੀ ਜਿਹੜੀ ਹੈਗੀ ਰੇਖਾ, ਇਹਦੇ ਦੋ ਬੱਚੇ ਵੀ ਸੀ, ਪਰ ਇਹਦੇ ਆਪਦੀ ਹਸਬੈਂਡ ਨਾਲ ਇਹਦਾ ਡਿਵੋਰਸ ਦਾ ਪ੍ਰੋਸੀਡਿੰਗ ਚੱਲ ਰਹੀਆਂ ਸੀ ਤੇ ਇਹ ਲੜਕੇ ਨਾਲ ਇਹਦਾ ਕਾਫੀ ਦੇਰ ਤੋਂ ਸੰਬੰਧ ਸੀਗਾ। ਹੁਣ ਉਹ ਲੜਕੇ ਦੀ ਕਿਤੇ ਹੋਰ ਵਿਆਹ ਹੋਣ ਦੇ ਕਾਰਨ ਇਹ ਲੜਕੀ ਨੇ ਇਹਦੇ ਤੇ ਇਹਦੇ ਪ੍ਰਾਈਵੇਟ ਪਾਰਟ ਦੇ ਉੱਤੇ ਇੱਕ ਤੇਜ਼ ਹਥਿਆਰ ਨਾਲ, ਜੋ ਕਿ ਇੱਕ ਕਟਰ ਹੈਗਾ, ਕਟਰ ਦੇ ਨਾਲ ਇਸ ਬੰਦੇ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ। ਬਾਕੀ ਤਫਤੀਸ਼ ਜਾਰੀ ਹੈ, ਇਹਨੂੰ ਅਸੀਂ ਸਾਡੀ ਗ੍ਰਿਫਤ ਵਿੱਚ ਹੈਗਾ ਤੇ ਜੇਰੇ ਇਲਾਜ ਹੈ ਪੀਜੀਆਈ ਦੇ ਵਿੱਚ।